ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਭ ਤੋਂ ਪਹਿਲਾਂ ਅੱਜ ਮੈਂ ਉਹੀ ਅਪੀਲ ਜੋ ਅਕਸਰ ਕਰਦਾ ਕਿ ਜਿਨ੍ਹਾਂ ਦੋਸਤਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਉਹ ਕਰ ਲਵੋ। ਰਹੀ ਗੱਲ ਵੀਡੀਓ ਦੀ, ਮੈਂ ਅੱਜ ਜਿਹੜੀ ਗੱਲ ਕਰਨੀ ਹੈ ਉਹ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਜੋ ਵਿਧਾਨ ਸਭਾ ਚ ਅੱਜ ਉਹਨਾਂ ਨੇ ਕੀਤਾ ਹੈ ਸ਼ੁਰੂ ਤੇ, ਉੱਥੇ ਗੱਲ ਆਪਾਂ ਕਰਨੀ ਹੈ। ਲੇਕਿਨ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਯਾਦ ਜ਼ਰੂਰ ਕਰਾਉਣਾ ਚਾਹੁੰਦਾ ਕਿ ਤੁਸੀਂ ਪਿਛਲੀ ਜਿਹੜੀ ਜਦੋਂ ਇੱਕ ਮਾਰਚ ਨੂੰ ਗਵਰਨਰ ਸਾਹਿਬ ਨੇ ਸਿਰਫ ਤੇਰਾਂ ਮਿੰਟ ਦੇ ਵਿੱਚ ਆਪਣਾ ਭਾਸ਼ਣ ਖਤਮ ਕੀਤਾ ਸੀ, ਇੱਕ ਲਾਈਨ ਮੂਹਰੋਂ ਪੜ੍ਹ ਕੇ ਤੇ ਇੱਕ ਪਿਛਲੀ ਪੜ੍ਹ ਕੇ ਕਿਹਾ ਸੀ ਇਸ ਨੂੰ ਪੜ੍ਹ ਲਿਆ ਜਾਏ, ਸਮਝਿਆ ਜਾਏ, ਪੜ੍ਹਿਆ ਸਮਝਿਆ ਜਾਏ, ਤੇ ਨਾਲ ਉਸ ਵੇਲੇ ਜਿਹੜੀ ਕਾਰਗੁਜ਼ਾਰੀ ਕਾਂਗਰਸ ਦੀ ਸੀ, ਜਿਹੜੇ ਕਹਿੰਦੇ ਸੀ ਪਹਿਲਾਂ ਕਿਸਾਨ ਸ਼ਹੀਦ ਸ਼ੁਭਕਰਨ ਨੂੰ ਸ਼ਰਧਾਂਜਲੀ ਦੇ ਕੇ ਫਿਰ ਗੱਲ ਸ਼ੁਰੂ ਕਰੋ, ਉਹ ਮੈਂ ਉਹਦੇ ਬਾਰੇ ਗੱਲ ਕੀਤੀ ਸੀ ਕਿ ਕਾਂਗਰਸ ਨੇ ਗਲਤ ਗੱਲ ਕੀਤੀ ਹੈ, ਉਹਨਾਂ ਨੂੰ ਗਵਰਨਰ ਦਾ ਭਾਸ਼ਣ ਪੜ੍ਹ ਦੇਣਾ ਚਾਹੀਦਾ ਸੀ ਤਾਂ ਕਿ ਲੋਕਾਂ ਨੂੰ ਪਤਾ ਲੱਗਦਾ ਕਿ ਸਰਕਾਰ ਨੇ ਕੀ ਲਿਖਿਆ ਹੈ। ਸਰ ਮੈਂ ਤੁਹਾਨੂੰ ਇਹ ਵੀ ਦੱਸਿਆ ਸੀ ਕਿ ਭਾਸ਼ਣ ਕੌਣ ਲਿਖਦਾ ਹੈ, ਸਰਕਾਰ ਦੇ ਰਾਹੀਂ, ਸਰਕਾਰ ਦੀ ਐਡਵਾਈਸ ਤੇ, ਸੀਐਮ ਦੀ, ਵਿੱਤ ਮੰਤਰੀ ਦੀ, ਕੈਬਨਿਟ ਦੀ ਐਡਵਾਈਸ ਤੇ ਅਫਸਰ ਲਿਖਦੇ ਨੇ ਤੇ ਉਹੀ ਪੜ੍ਹਿਆ ਜਾਂਦਾ ਹੁੰਦਾ ਗਵਰਨਰ ਸਾਹਿਬ ਵੱਲੋਂ, ਇਹ ਵੀ ਤੁਹਾਨੂੰ ਦੱਸਿਆ ਸੀ। ਤੇ ਉਦੋਂ ਇਹ ਮੈਨੂੰ ਕੁਝ ਕਾਂਗਰਸੀ ਇਹ ਕਹਿਣ ਲੱਗੇ ਤੁਸੀਂ ਮੁੱਖ ਮੰਤਰੀ ਦੇ ਹੱਕ 'ਚ ਗੱਲ ਕਰ ਰਹੇ ਹੋ, ਸਰ ਅਸੀਂ ਤਾਂ ਇਹੀ ਮੰਗ ਕੀਤੀ ਸੀ, ਕਿਸਾਨਾਂ ਦੇ ਹੱਕ ਦੀ ਗੱਲ ਕੀਤੀ ਸੀ। ਮੈਂ ਕਿਹਾ ਨਹੀਂ, ਤੁਹਾਡਾ ਤਰੀਕਾ ਗਲਤ ਸੀ। ਅੱਜ ਉਲਟ ਹੈ। ਅੱਜ ਮੈਂ ਇਹ ਕਹਿ ਸਕਦਾ ਕਿ ਜਦੋਂ ਮਾਨ ਸਾਹਿਬ ਆਉਂਦੇ ਨੇ, ਨਾ ਕੋਈ ਕੁਐਸਚਨ ਆਵਰ, ਨਾ ਕੋਈ ਜ਼ੀਰੋ ਆਵਰ, ਤੇ ਸਿੱਧੇ ਆ ਕੇ ਉਹਨਾਂ ਨੇ ਜਿਹੜਾ ਹੈ ਕਿਹਾ, ਜੇ ਤੁਸੀਂ ਕਾਰਵਾਈ ਦੇਖੀ ਹੈ, ਕਿ ਮੈਂ ਇੱਕ ਗਿਫਟ ਲੈ ਕੇ ਆਇਆ, ਤੇ ਉਹਨਾਂ ਨੇ ਆਪਣੀ ਜੈਕਟ ਦੇ ਵਿੱਚੋਂ ਇੱਕ ਲਿਫਾਫਾ ਕੱਢਿਆ ਤੇ ਕਿਹਾ ਕਿ ਸਪੀਕਰ ਸਾਹਿਬ ਨੂੰ ਦਿਓ। ਸਪੀਕਰ ਸਾਹਿਬ ਨੇ ਜਦੋਂ ਲਿਫਾਫਾ ਖੋਲ੍ਹਿਆ, ਉਹਨਾਂ ਦੀ ਚਿਹਰੇ ਦੀ ਮੁਸਕਰਾਹਟ, ਪਹਿਲਾਂ ਤਾਂ ਸਸਪੈਂਸ ਇਹ ਦੱਸਦਾ ਸੀ ਉਹਨਾਂ ਨੂੰ ਕੁਝ ਨਹੀਂ ਪਤਾ, ਕਿ ਕਈ ਵਾਰੀ ਤਾਂ ਹੁੰਦਾ ਕਿ ਮਿਲ ਕੇ ਖੇਡ ਰਹੇ ਨੇ, ਨਹੀਂ ਲੱਗਦਾ ਸੀ ਕਿ ਸਪੀਕਰ ਸਾਹਿਬ ਨੂੰ ਪਤਾ ਹੈ ਕੁਛ ਵੀ ਇਹਦੇ 'ਚ ਕੀ ਹੈ। ਜਦੋਂ ਖੋਲ੍ਹਿਆ ਤਾਂ ਉਹਦੇ 'ਚ ਇੱਕ ਤਾਲਾ, ਇੱਕ ਜਿੰਦਾ ਨਿਕਲਿਆ ਤੇ ਮਾਨ ਸਾਹਿਬ ਕਹਿਣ ਲੱਗੇ ਇਹ ਤਾਲਾ ਲਾ ਦਿਓ ਜੀ ਤਾਂ ਕਿ ਭੱਜ ਨਾ ਜਾਣ। ਤੇ ਇਹ ਇਸ਼ਾਰਾ ਕੀਤਾ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਤੇ ਕਾਂਗਰਸੀ ਐਮਐਲਏ ਵੱਲ, ਕਹਿੰਦੇ ਇਹ ਅਕਸਰ ਕਰਦੇ ਕੀ ਨੇ, ਜਦੋਂ ਮੈਂ ਬੋਲਣ ਲੱਗਦਾ ਇਹ ਸੱਚ ਸੁਣਨ ਦੀ ਬਜਾਏ ਦੋ ਚਾਰ ਨਾਅਰੇ ਲਾਉਂਦੇ ਨੇ ਤੇ ਬਾਹਰ ਭੱਜ ਜਾਂਦੇ ਨੇ, ਇਸ ਕਰਕੇ ਇਹ ਤਾਲਾ ਲਾ ਦਿਓ ਤੁਸੀਂ। ਫਿਰ ਉਹਨਾਂ ਨੇ ਇੱਕ ਤਾਲਾ ਹੋਰ ਕੱਢਿਆ, ਕਹਿੰਦੇ ਇੱਧਰ ਵੀ ਲਾ ਦਿਓ। ਹੁਣ ਇਹ ਗੱਲ 'ਚ ਉਹਨਾਂ ਨੇ ਪ੍ਰਵੋਕ ਕੀਤਾ ਵਿਰੋਧੀ ਧਿਰ ਨੂੰ, ਤੇ ਫਿਰ ਜੋ ਤੂੰ ਤੂੰ ਮੈਂ ਮੈਂ ਹੋਈ, ਜੋ ਉੱਥੇ ਲੜਾਈ ਹੋਈ, ਜਿਹਨੂੰ ਅਸੀਂ Street fight ਕਹਿੰਦੇ ਆ, ਜਿਸ ਤਰੀਕੇ ਨਾਲ ਲੜਾਈ ਹੋਈ। ਵੈਸੇ ਉੱਥੇ ਗੱਲ ਹੋਰ ਵੀ ਸਾਹਮਣੇ ਆ ਗਈ, ਉਹ ਇਹ ਆ ਗਈ ਕਿ ਜੋ ਮਰਜ਼ੀ ਕਹੀ ਚੱਲੋ ਜੀ ਅਸੀਂ ਲਾਈਵ ਕਰਦੇ ਆ। ਨਹੀਂ, ਇਹਨੂੰ ਲਾਈਵ ਨਹੀਂ ਕਹਿੰਦੇ ਜੋ ਵਿਧਾਨ ਸਭਾ 'ਚ ਅੱਜ ਹੋਇਆ। ਲਾਈਵ ਤਾਂ ਹੁੰਦਾ ਵੀ ਸਭ ਨੂੰ ਦਿਖਾਇਆ ਜਾਵੇ, ਇੱਥੇ ਸਿਰਫ ਮਾਨ ਸਾਹਿਬ ਦੇ ਤੇਵਰ ਹੀ ਦਿਖਾਏ ਜਾਂਦੇ ਸੀ। ਉਹੀ ਜਦੋਂ ਅੱਖਾਂ ਕੱਢਦੇ ਸੀ, ਕੈਮਰਾ ਉੱਥੇ ਹੁੰਦਾ ਸੀ। ਜੋ ਵਿਰੋਧੀ ਧਿਰ ਕਹਿੰਦੀ ਆ, ਕੌਣ ਬੋਲਦਾ, ਕਿਹੜਾ ਬੋਲਦਾ, ਕਿਵੇਂ ਬੋਲਦਾ, ਉਹਨਾਂ ਦੀ ਆਵਾਜ਼ ਵੀ ਬੜੀ ਮੁਸ਼ਕਲ ਨਾਲ ਸੁਣਦੀ ਸੀ। ਮਾਨ ਸਾਹਿਬ ਦੇ ਅਟੈਕ ਤੋਂ ਹੀ ਪਤਾ ਲੱਗਦਾ ਸੀ ਕਿ ਉਹ ਜਵਾਬ ਦੇ ਰਹੇ ਨੇ। ਤੇ ਮਾਨ ਸਾਹਿਬ ਫਿਰ ਉਹ ਪੁਰਾਣੀਆਂ ਗੱਲਾਂ, ਮੈਂ ਫਲਾਨੀ ਫਾਈਲ ਕੱਢ ਲੂੰ, ਅਬ ਫਲਾਣੇ ਦੀ ਮੇਰੇ ਕੋਲ ਉਹ ਪਈ ਹੈ, ਤੋ ਉਹ ਜਿਹੜੀਆਂ ਇੱਕ ਦੂਜੇ ਤੇ ਨਿੱਜੀ ਹਮਲੇ, ਤੁਸੀਂ ਕਹਿੰਦਾ ਨਹੀਂ ਸਮਝਦੇ, ਸਾਨੂੰ ਮਟੀਰੀਅਲ ਦੱਸਦੇ ਹੋ। ਤੋ ਇੱਕ ਦੂਜਾ ਇਹ ਕਹਿੰਦੇ ਜੀ ਜੋ ਤੁਸੀਂ ਕੀਤਾ ਸਾਨੂੰ ਪਤਾ ਹੈ, ਤੁਸੀਂ ਆਮ ਘਰਾਂ ਦੇ ਬੰਦਿਆਂ ਨੂੰ ਜਿਹੜਾ ਹੈ ਇੱਥੇ ਦੇਖਣਾ ਨਹੀਂ ਚਾਹੁੰਦੇ ਵੀ ਇਹ ਕੁਰਸੀਆਂ ਤਾਂ ਸਾਡੇ ਮੁੰਡਿਆਂ ਲਈ ਸੀ, ਸਾਡੇ ਬੱਚਿਆਂ ਸਾਡੇ ਲਈ ਸੀ। ਇਹ ਗੱਲ ਵੈਸੇ ਮਾਨ ਸਾਹਿਬ ਬਹੁਤ ਵਾਰ ਕਹਿ ਚੁੱਕੇ ਨੇ, ਲਗਭਗ ਹਰ ਇੱਕ ਸਟੇਜ ਤੇ ਕਹਿੰਦੇ ਨੇ ਕਿ ਇਹ ਸਾਨੂੰ ਹਜ਼ਮ ਨਹੀਂ ਕਰਦੇ ਵੀ ਆਮ ਘਰਾਂ ਦੇ ਬੰਦੇ ਇੱਥੇ ਆ ਗਏ। ਮਾਨ ਸਾਹਿਬ ਬਹੁਤ ਵਾਰ ਕਹਿ ਲਈ, ਪੰਜਾਬੀਆਂ ਨੂੰ ਸਮਝ ਆ ਗਈ, ਪੰਜਾਬੀਆਂ ਨੇ ਤਾਂ ਹੀ ਤਾਂ ਤੁਹਾਨੂੰ ਜਿਤਾਇਆ ਤੇ ਵਾਰ-ਵਾਰ ਕਹਿ ਕੇ ਕੀ ਕਿਹਨੂੰ ਦੱਸਣਾ ਚਾਹੁੰਦੇ, ਪੰਜਾਬੀਆਂ ਨੂੰ ਪਤਾ, ਹੋਰ ਕਿਹਨੂੰ ਦੱਸਣਾ ਚਾਹੁੰਦੇ ਹੋ ਤੁਸੀਂ? ਤੇ ਫਿਰ ਜਿਹੜੀ ਗੱਲ ਦੂਜੀ ਕਿ ਇਹ ਕਹੇ ਜੇ ਨੇ, ਇਹਨਾਂ ਦੇ ਪਿੱਛੇ ਕੀ ਉਹ ਵੀ ਪਤਾ, ਤਾਂ ਹੀ ਲੋਕਾਂ ਨੇ ਖੁੰਝੇ ਲਾਏ ਨੇ। ਆ ਜਿਹੜੀ ਤੁਸੀਂ ਕਿਹਾ ਮੈਂ ਇੱਕ ਸੌ ਅੱਠ ਜਿਹੜਾ ਕਰੋੜ ਕੱਢ ਕੱਢਣਾ ਹੋਰ ਗੱਲ ਹੈ, ਜਦੋਂ ਤੁਸੀਂ ਲੈ ਕੇ ਆਓਗੇ ਫਿਰ ਇਹ ਗੱਲ ਕਰੋ ਨਾ। ਤੁਸੀਂ ਸਿਰਫ ਇਹ ਦੱਸਤਾ ਵੀ ਉੱਥੇ ਇਹਨਾਂ ਨੇ ਆਹ ਮਾਫ ਕਰਾਤਾ, ਤੁਸੀਂ ਜਦੋਂ ਪੰਜਾਬ ਦੇ ਖਜ਼ਾਨੇ 'ਚ ਪਾਓਗੇ ਫਿਰ ਅਸੀਂ ਕਹਾਂਗੇ ਸ਼ਾਬਾਸ਼ ਤੁਸੀਂ ਕੁਝ ਕੀਤਾ। ਲੇਕਿਨ ਹੁਣ ਤਾਂ ਇਹ ਜਿਹੜੀਆਂ ਗੱਲਾਂ ਨੇ ਨਾ, ਅਸਲ ਦੇ ਵਿੱਚ ਫਿਰ ਕਈ ਵਾਰੀ ਲੋਕ ਇਹ ਕਹਿੰਦੇ ਨੇ ਕਿ ਪੰਜਾਬ ਦੇ ਜਿਹੜੇ ਅਸਲੀ ਮੁੱਦੇ ਸੀ ਜਿਨ੍ਹਾਂ ਤੇ ਗੱਲ ਹੋਣੀ ਚਾਹੀਦੀ ਸੀ, ਪੰਜਾਬ ਦੇ ਕਿਸਾਨਾਂ ਤੇ ਗੱਲ ਹੋਣੀ ਚਾਹੀਦੀ ਸੀ, ਪੰਜਾਬ ਦੀ ਜਿਹੜੀ ਐਫ ਆਈ ਆਰ ਇੰਨੀ ਲੇਟ ਕਿਉਂ ਹੋਈ ਹੈ, ਉਹ ਤਾਂ ਉਹਨੇ ਹਾਈ ਕੋਰਟ ਨੇ ਵੀ ਕਹਿਤਾ ਸੀ ਕਿ ਇੰਨੀ ਲੇਟ ਕਿਉਂ ਕੀਤੀ, ਅਣਪਛਾਤਿਆਂ ਤੇ ਕਿਉਂ ਹੋਈ ਹੈ, ਉਹਦਾ ਜਵਾਬ ਦੇ ਦਿੰਦੇ। ਤੇ ਪੰਜਾਬ ਦੇ ਹੋਰ ਬੜੇ ਮੁੱਦੇ ਨੇ, ਕਰਜ਼ੇ ਦਾ ਮੁੱਦਾ, ਉਹ ਤੇ ਗੱਲ ਕਰਦੇ। ਤੇ ਲੋਕ ਹੁਣ ਇਹ ਕਹਿਣਗੇ ਕਿ ਤੁਸੀਂ ਮੁੱਦਿਆਂ ਨੂੰ ਡਾਇਵਰਟ ਕਰਨ ਲਈ ਇਹ ਗੱਲ ਕਹਿਤੀ, ਹੋਣਾ ਤਾਂ ਨਹੀਂ ਚਾਹੀਦਾ ਸੀ, ਪਰ ਮੌਕਾ ਤਾਂ ਤੁਸੀਂ ਵੀ ਦਿੱਤਾ। ਤੁਸੀਂ ਕਾਂਗਰਸ ਪਾਰਟੀ, ਉਹਨਾਂ ਦਾ ਵੀ ਇਹੀ ਹਾਲ ਹੈ, ਉਹ ਪ੍ਰਵੋਕ ਹੋ ਗਏ, ਇਹਨਾਂ ਨੇ ਕੀਤਾ ਪ੍ਰਵੋਕ ਹੋ ਗਏ, ਫਿਰ ਤਾਂ ਲੋਕ ਇਹ ਸਮਝਦੇ ਨੇ ਤੁਸੀਂ ਸਾਰੇ ਇੱਕੋ ਜਿਹੇ ਹੋ। ਜੇ ਇਹੀ ਗੱਲ ਹੈ, ਉਹ ਉਹਨਾਂ ਨੇ ਮੁੱਦੇ ਉਠਾਉਣ ਦੀ ਬਜਾਏ ਤੁਸੀਂ ਉਹਨਾਂ ਦੇ ਜਵਾਬ ਦੇਣੇ ਸ਼ੁਰੂ ਕਰਤੇ। ਤੇ ਇੱਕ ਗੱਲ ਹੋਰ ਵੀ ਮਾੜੀ ਹੋਈ, ਹੋਈ ਜਾਂ ਨਹੀਂ ਹੋਈ, ਲੇਕਿਨ ਪ੍ਰੋਜੈਕਟ ਮਾੜੀ ਹੋਈ। ਗੱਲ ਇਹ ਹੈ ਕਿ ਇਹਨਾਂ ਨੇ ਕਿਹਾ ਸੀ ਕਿ ਦਲਿਤ ਅਸੀਂ ਡਿਪਟੀ ਸੀਐਮ ਬਣਾਵਾਂਗੇ। ਇਹ ਸਵਾਲ ਪੁੱਛ ਲਿਆ ਕਿਤੇ ਸੁਖਵਿੰਦਰ ਕੋਟਲੀ ਨੇ, ਕਾਂਗਰਸ ਦਾ ਐਮਐਲਏ, ਤੇ ਉਹਦੀ ਬੇਇੱਜ਼ਤੀ ਹੋ ਗਈ ਜਾਂ ਬੇਇੱਜ਼ਤੀ ਕਰਤੀ। ਮੈਂ ਉਹ ਆਪ ਨਹੀਂ ਸੁਣਿਆ, ਲੇਕਿਨ ਜੋ ਮੈਂ ਪੜ੍ਹਿਆ ਤੇ ਉਹ ਕਹਿੰਦੇ ਜੀ ਜਾਂ ਉਹਨੇ ਜੋ ਪ੍ਰੈਸ ਨੂੰ ਦੱਸਿਆ, ਰੋਇਆ, ਲਿਟਰਲੀ ਰੋਇਆ, ਫੁੱਟ ਫੁੱਟ ਕੇ ਰੋਇਆ ਜਿਹਨੂੰ ਕਹਿੰਦੇ ਨੇ, ਕਹਿੰਦੇ ਮੇਰੇ ਨੂੰ ਅਪਮਾਨਿਤ ਕੀਤਾ। ਇਹੀ ਗੱਲ ਲੈ ਕੇ ਪ੍ਰਤਾਪ ਸਿੰਘ ਬਾਜਵਾ ਉਹ ਕਿਉਂ ਨਹੀਂ ਬੋਲਣਗੇ ਜੀ? ਕਿੰਨੀ ਆਬਾਦੀ ਹੈ ਦਲਿਤਾਂ ਦੀ, ਉਹਨਾਂ ਨੂੰ ਤਾਂ ਮੌਕਾ ਚਾਹੀਦਾ ਤੇ ਉਹ ਮੌਕਾ ਲੱਭ ਗਿਆ, ਇਹਨਾਂ ਨੇ ਦੇਤਾ। ਤਾਂ ਉਹ ਕਹਿੰਦੇ ਜੀ ਸਾਡਾ ਵੈਸੇ ਇਹ ਗੱਲ ਕਹੀ ਗਈ ਸੀ, ਲੇਕਿਨ ਜਿਹੜੀਆਂ ਗੱਲਾਂ ਕੇਜਰੀਵਾਲ ਸਾਹਿਬ ਕਹਿੰਦੇ ਨੇ ਉਹ ਸਾਰੀਆਂ ਕਰਦੇ ਨੇ ਪੂਰੀਆਂ, ਜਾਂ ਉਹਨਾਂ ਨੇ ਸਾਰੀਆਂ ਪੂਰੀਆਂ ਕਰਤੀਆਂ। ਇਹ ਵੀ ਤਾਂ ਦੇਖਣ ਵਾਲੀ ਗੱਲ ਹੈ ਕਿ ਸਭ ਕੁਝ ਠੀਕ ਚੱਲ ਰਿਹਾ ਹੈ, ਇਹ ਵੀ ਦੇਖਣ ਵਾਲੀ ਗੱਲ ਹੈ। ਹੁਣ ਮੁੱਦਿਆਂ ਨੂੰ ਕੌਣ ਡਾਈਵਰਟ ਕਰਦਾ? ਲੋਕ ਜਿਹੜੇ ਨੇ ਭੰਬਲ ਭੂਸੇ 'ਚ ਪੈ ਗਏ ਵੀ ਇਹ ਜਿਹੜੇ ਬਜਟ ਸੈਸ਼ਨ ਹੈ ਜਾਂ ਕੋਈ ਹੋਰ ਸੈਸ਼ਨ ਹੁੰਦੇ ਨੇ, ਉਹਨਾਂ 'ਚ ਹੁੰਦਾ ਕੀ ਹੈ, ਨਿਕਲਦਾ ਕੀ ਹੈ, ਦੱਸਣਾ ਕੀ ਚਾਹੁੰਦੇ ਹਾਂ ਅਸੀਂ ਇੱਕ ਦੂਜੇ। ਅਸੀਂ ਇਹ ਵਿਧਾਨ ਸਭਾ ਨੂੰ ਇੰਟਰਟੇਨਮੈਂਟ ਦਾ ਇਹ ਡਬਲਿਊ ਡਬਲਿਊ ਐਫ ਬਣਾਤਿਆ ਵੀ ਮੈਚ ਦੇਖੋ, ਗੱਤਕੇ ਦਾ ਕੋਈ ਖੇਡ ਆ ਵੀ ਇੱਕ ਦੂਜੇ ਤੇ ਐਡੀ ਇਹੋ ਜਿਹੀਆਂ ਸੱਟਾਂ ਮਾਰੋ ਵੀ ਬੰਦਾ ਮਰੇ ਨਾ, ਲੇਕਿਨ ਲੋਕਾਂ ਨੂੰ ਲੱਗੇ ਵੀ ਹਾਂ ਬੜੀ ਵਧੀਆ ਲੜਾਈ ਹੋ ਰਹੀ ਹੈ। ਹੁਣ ਤੁਹਾਡੀ ਬਾਡੀ ਲੈਂਗੁਏਜ ਤੋਂ ਗਾਲਾਂ ਕੱਢੀਆਂ ਨਹੀਂ ਪਰ ਗਾਲਾਂ ਸੁਣਦੀਆਂ ਸੀ। ਯਾਨੀ ਇਹ ਕਮਾਲ ਹੈ, ਦੋਨੇ ਪਾਸਿਓਂ ਗਾਲਾਂ ਕੱਢੀਆਂ ਨਹੀਂ ਗਈਆਂ ਪਰ ਗਾਲਾਂ ਸੁਣ ਰਹੀਆਂ ਸੀ ਲੋਕਾਂ ਨੂੰ, ਕਿਉਂਕਿ ਤੁਹਾਡੀ ਲੈਂਗੁਏਜ ਉਸ ਤਰ੍ਹਾਂ ਦੀ ਸੀ। ਤੁਹਾਡਾ ਮਤਲਬ ਜਿਹੜਾ ਕੁਛ ਹੁਣ ਤੁਸੀਂ ਦੋਸਤਾਂ 'ਚ ਬੋਲਦੇ ਹੋ, ਤੁਸੀਂ ਆਮ ਘਰਾਂ 'ਚ ਬੋਲਦੇ ਹੋ, ਤੁਸੀਂ ਹੁਣ ਅਸੀਂ ਫੋਰ ਐਗਜ਼ਾਮਪਲ ਅਸੀਂ ਮੈਂ ਪੜ੍ਹਾਉਂਦਾ ਰਿਹਾ ਯੂਨੀਵਰਸਿਟੀ ਦੇ ਵਿੱਚ, ਜੋ ਮੈਂ ਘਰ ਆ ਕੇ ਗੱਲ ਕਰਦਾ ਉਹੀ ਟੋਨ 'ਚ ਮੈਂ ਕਲਾਸ 'ਚ ਥੋੜ੍ਹੀ ਗੱਲ ਕਰਦਾ। ਕਲਾਸ 'ਚ ਬੋਲਣ ਦਾ ਇੱਕ ਵੱਖਰਾ ਢੰਗ ਹੁੰਦਾ, ਸਭਾ 'ਚ ਮੀਟਿੰਗ 'ਚ ਬੋਲਣ ਦਾ ਇੱਕ ਵੱਖਰਾ ਢੰਗ ਆ, ਉਹਦੀ ਟੋਨ ਵੱਖਰੀ ਹੁੰਦੀ ਹੈ। ਜੇ ਬੱਚਿਆਂ 'ਚ ਬੋਲਦੇ ਆ ਬਿਲਕੁਲ ਵੱਖਰਾ ਹੁੰਦਾ। ਤੇ ਕਿੱਥੇ ਫਾਰਮਲ ਹੋਣਾ, ਕਿੱਥੇ ਰਸਮੀ ਹੋਣਾ, ਕਿੱਥੇ ਗੈਰ ਰਸਮੀ ਹੋਣਾ ਹੁੰਦਾ ਨਾ। ਤੇ ਇਸੇ ਤਰ੍ਹਾਂ ਇਹ ਜਿਹੜੀ ਸਟਰੀਟ ਲੈਂਗੁਏਜ ਉੱਥੇ ਬੋਲੀ ਜਾਂਦੀ ਹੈ, ਇਹ ਤਾਂ ਵਿਧਾਨ ਸਭਾ ਦੀ ਲੈਂਗੁਏਜ ਨਹੀਂ ਹੈ, ਇਹ ਤਾਂ ਭਾਸ਼ਾ ਨਹੀਂ ਹੈ। ਉੱਥੇ ਤਾਂ ਭਾਸ਼ਾ ਬਿਲਕੁਲ ਵੱਖਰੀ ਹੋਣੀ ਚਾਹੀਦੀ ਹੈ। ਵੈਸੇ ਵੀ ਸਾਨੂੰ ਅਸੀਂ ਕਿੰਨਾ ਕੁ ਮੰਨਦੇ ਹਾਂ ਬਾਬੇ ਨਾਨਕ ਨੂੰ, ਗੱਲਾਂ ਤਾਂ ਅਸੀਂ ਬਹੁਤ ਕਰਦੇ ਹਾਂ ਤੇ ਬਾਬਾ ਨਾਨਕ ਤਾਂ ਸਾਨੂੰ ਕਹਿੰਦਾ ਕਿ ਸੁਣੀਏ ਕੁਛ ਕਹੀਏ, ਅਸੀਂ ਸੁਣਦੇ ਕਿਹਦੀ ਹੈ? ਅਸੀਂ ਤਾਂ ਕਹਿੰਦੇ ਹੀ ਆ, ਕਹਿੰਦੇ ਵੀ ਉੱਚੀ ਭਾਸ਼ਾ 'ਚ, ਕਹਿੰਦੇ ਵੀ ਉਸ ਤਰ੍ਹਾਂ ਜਿਵੇਂ ਗਾਲ ਕੱਢ ਰਹੇ ਹੁੰਦੇ ਆ। ਇਹ ਇਹ ਇੱਕ ਸੰਵਾਦ ਹੈ ਤੇ ਫਿਰ ਡਿਸਕਸ਼ਨ ਦਾ ਕੀ ਫਾਇਦਾ? ਤੇ ਕਿਤੇ ਸਾਰਾ ਕੁਝ ਜਾਣਬੁੱਝ ਕੇ ਤਾਂ ਨਹੀਂ ਹੋ ਰਿਹਾ। ਇਹ ਵੀ ਤਾਂ ਦੇਖਣ ਦੀ ਲੋੜ ਹੈ ਕਿ ਜਿਹੜੇ ਮਸਲੇ ਨੇ ਉਹਨਾਂ ਨੂੰ ਜਿਹੜਾ ਹੈ ਡਾਇਵਰਟ ਕਰਨੇ ਤੇ ਨਹੀਂ ਹੋ ਰਿਹਾ। ਤੇ ਅੱਜ ਵੈਸੇ ਮੈਂ ਜੇ ਗੱਲ ਖਤਮ ਕਰਨ ਤੋਂ ਪਹਿਲਾਂ ਇਹ ਕਹਾਂ ਕਿ ਅੱਜ ਬਿਨਾਂ ਪ੍ਰੋਵੋਕੇਸ਼ਨ ਤੋਂ ਮਾਨ ਸਾਹਿਬ ਨੇ ਪਹਿਲੇ ਹੀ ਸ਼ੁਰੂ 'ਚ ਹੀ, ਮਤਲਬ ਜਦੋਂ ਤਾਲਾ ਕੱਟ ਕੇ ਭੇਜਿਆ ਉਦੋਂ ਕੁਝ ਨਹੀਂ ਸੀ, ਹਾਲੇ ਸ਼ੁਰੂ ਹੋਣਾ ਸੀ, ਅਸੀਂ ਵੀ ਦੇਖ ਰਹੇ ਸੀ ਮਾਨ ਸਾਹਿਬ ਕਿਹੜਾ ਗਿਫਟ ਦੇ ਰਹੇ ਨੇ। ਤਾਂ ਫਿਰ ਜਦੋਂ ਬੋਲੇ ਤੇ ਲੜਾਈ ਫਿਰ ਸ਼ੁਰੂ ਹੋਈ, ਤੇ ਫਿਰ ਤਾਂ ਐਂ ਲੱਗਦਾ ਸੀ ਵੀ ਪਹਿਲੇ ਤਿਆਰੀ ਕਰਕੇ ਆਏ ਸੀ ਵੀ ਅੱਜ ਐਂ ਕਰਨਾ, ਹੋਰ ਕੁਝ ਨਹੀਂ ਕਰਨਾ, ਬਸ ਆ ਐਂ ਪੈਣਾ ਆਪੋਜੀਸ਼ਨ। ਤੇ ਆਪੋਜੀਸ਼ਨ ਨੇ ਵੀ ਠੀਕ ਹੈ, ਇੱਕ ਦੂਜਾ ਤਰੀਕਾ ਸੀ ਬੈਠ ਜਾਂਦੇ ਹਾਂ, ਚਲੋ ਕੋਈ ਗੱਲ ਨਹੀਂ, ਆਏ ਜਦੋਂ ਤੁਸੀਂ ਡਿਸਕਸ਼ਨ ਕਰਨਾ, ਤਾਲਾ ਦਿਓ ਨਾ ਦਿਓ ਕਰਕੇ ਬੈਠ ਜਾਂਦੇ, ਲੇਕਿਨ ਉੱਥੇ ਵੀ ਉਹੀ ਗੱਲ ਹੋ ਗਈ। ਇਹਦਾ ਮਤਲਬ ਲੋਕ ਤਾਂ ਇੱਥੇ ਵੀ ਮਨਫੀ ਨੇ। ਜਿਵੇਂ ਲਾਈਵ ਟੈਲੀਕਾਸਟ ਚੋਂ ਕਾਂਗਰਸੀ ਜਾਂ ਬਾਜਵਾ ਸਾਹਿਬ ਜਾਂ ਰਾਜਾ ਵੜਿੰਗ ਮਨਫੀ ਸੀ, ਵੋਟਰ ਤਾਂ ਇੱਥੇ ਵੀ ਮਨਫੀ ਹੈ। ਤੁਸੀਂ ਜੋ ਕਹਿੰਦੇ ਹੋ ਉਹੀ ਸੁਣਨਾ ਪੈਂਦਾ, ਤੇ ਜੋ ਲੋਕ ਜਾਣਨਾ ਚਾਹੁੰਦੇ ਨੇ ਉਹ ਲੱਭਦਾ ਹੀ ਨਹੀਂ। ਇਹੀ ਚੱਲ ਰਿਹਾ, ਪਤਾ ਨਹੀਂ ਕਿੰਨਾ ਕੁ ਚਿਰ ਚੱਲੂ। ਹੁਣ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਬਹੁਤ ਬਹੁਤ ਸ਼ੁਕਰੀਆ।